ਸਵਾਗਤ ਹੈ ਜੀ। ਅੱਜ ਆਪਾਂ ਇੱਕ ਬੜੇ ਦਿਲਚਸਪ ਸਵਾਲ ਤੇ ਗੱਲ ਕਰ ਰਹੇ ਹਾਂ। ਅਮਰੀਕੀ ਰਾਸ਼ਟਰਪਤੀਆਂ ਨੂੰ ਇਤਿਹਾਸ ਵਿੱਚ ਕਿਵੇਂ ਦੇਖਿਆ ਜਾਂਦਾ ਹੈ, ਕਿਵੇਂ ਉਹਨਾਂ ਦੀ ਰੈਂਕਿੰਗ ਹੁੰਦੀ ਹੈ।
ਹਾਂਜੀ, ਬਿਲਕੁਲ।
ਸਾਡੇ ਕੋਲੇ ਕਈ ਤਰ੍ਹਾਂ ਦੇ ਸਰੋਤ ਨੇ, ਜਿਵੇਂ ਵਿਦਵਾਨਾਂ ਦੇ ਸਰਵੇਖਣ, ਆਮ ਲੋਕਾਂ ਦੀ ਰਾਏ, ਹੋਰ ਵੀ ਚੀਜ਼ਾਂ ਨੇ। ਮਕਸਦ ਸਿਰਫ ਇਹ ਨਹੀਂ ਦੇਖਣਾ ਕਿ ਕੌਣ ਉੱਤੇ ਕੌਣ ਥੱਲੇ, ਸਗੋਂ ਇਹ ਸਮਝਣਾ ਕਿ ਇਹ ਰੈਂਕਿੰਗ ਬਣਦੀ ਕਿਵੇਂ ਹੈ ਤੇ ਸਮੇਂ ਨਾਲ ਬਦਲਦੀ ਕਿਵੇਂ ਹੈ।
ਹਾਂਜੀ, ਤੇ ਇਹ ਕਾਫੀ ਗੁੰਝਲਦਾਰ ਮੁੱਦਾ ਵੀ ਹੈ।
ਚਲੋ ਸ਼ੁਰੂ ਕਰਦੇ ਹਾਂ ਵਿਦਵਾਨਾਂ ਦੇ ਨਜ਼ਰੀਏ ਤੋਂ। ਉਹਨਾਂ ਦੀਆਂ ਲਿਸਟਾਂ ਵਿੱਚ ਕੁਝ ਨਾਮ ਨੇ ਜਿਹੜੇ ਵਾਰ-ਵਾਰ ਉੱਪਰ ਆਉਂਦੇ ਨੇ। ਜਿਵੇਂ Abraham Lincoln, ਉਹ ਤਾਂ ਅਕਸਰ ਹੀ ਪਹਿਲੇ ਨੰਬਰ ਤੇ ਹੁੰਦੇ ਨੇ। ਫਿਰ ਫਰੈਂਕਲਿਨ ਡੀ ਰੂਜ਼ਵੈਲਟ, ਮਤਲਬ FDR, ਤੇ George Washington.
ਹਾਂਜੀ, ਇਹ ਤਿੰਨ ਤਾਂ ਲਗਭਗ ਹਮੇਸ਼ਾ ਟੌਪ ਤੇ ਹੁੰਦੇ ਨੇ।
ਤੇ ਥਿਓਡੋਰ ਰੂਜ਼ਵੈਲਟ ਵੀ ਆਮ ਤੌਰ ਤੇ ਪਹਿਲੇ 4-5 'ਚ ਆ ਜਾਂਦੇ ਨੇ।
ਬਿਲਕੁਲ।
ਮਾਊਂਟ ਰਸ਼ਮੋਰ ਦੇ ਵੀ ਇੰਨਾ ਤਿੰਨ ਹੈ, ਹਨਾ? ਕੋਈ ਐਵੇਂ ਤਾਂ ਨਹੀਂ?
ਸ਼ਿਪ ਕਿਹੋ ਜਿਹੀ ਸੀ।
ਅੱਛਾ।
ਜਿਵੇਂ ਲਿੰਕਨ, ਉਹਨਾਂ ਨੇ ਦੇਸ਼ ਨੂੰ ਘਰੇਲੂ ਯੁੱਧ ਚੋਂ ਕੱਢਿਆ, ਗੁਲਾਮੀ ਖਤਮ ਕੀਤੀ, ਬਹੁਤ ਵੱਡੀ ਗੱਲ ਸੀ।
ਹਾਂਜੀ।
FDR ਨੇ ਮਹਾਮੰਦੀ ਤੇ ਦੂਜੇ ਵਿਸ਼ਵ ਯੁੱਧ ਦਾ ਸਾਹਮਣਾ ਕੀਤਾ।
ਸਹੀ।
ਵਾਸ਼ਿੰਗਟਨ ਨੇ ਤਾਂ ਦੇਸ਼ ਦੀ ਨੀਂਹ ਰੱਖੀ, ਇੱਕ ਤਰ੍ਹਾਂ ਨਾਲ ਮਿਸਾਲ ਕਾਇਮ ਕੀਤੀ। ਤੇ ਥਿਓਡੋਰ ਰੂਜ਼ਵੈਲਟ ਨੂੰ ਯਾਦ ਕੀਤਾ ਜਾਂਦਾ ਉਹਨਾਂ ਦੀਆਂ, ਕੀ ਕਹਿੰਦੇ ਨੇ, ਪ੍ਰੋਗਰੈਸਿਵ ਪਾਲਿਸੀਆਂ ਲਈ, ਜਿਵੇਂ ਕੁਦਰਤੀ ਸਰੋਤਾਂ ਦੀ ਸੰਭਾਲ, ਵੱਡੀਆਂ ਕੰਪਨੀਆਂ ਤੇ ਕੰਟਰੋਲ।
ਮਤਲਬ ਇਹ ਉਹ ਮੋੜ ਸਨ ਜਿੱਥੇ ਦੇਸ਼ ਦੀ ਦਿਸ਼ਾ ਬਦਲੀ।
ਬਿਲਕੁਲ ਬਿਲਕੁਲ। ਇਹਨਾਂ ਪਲਾਂ ਨੂੰ ਵਿਦਵਾਨ ਬਹੁਤ ਅਹਿਮੀਅਤ ਦਿੰਦੇ ਨੇ।
ਪਰ ਫਿਰ ਦੂਜੇ ਪਾਸੇ ਜਿੱਥੇ ਕੁਝ ਉੱਪਰ ਨੇ, ਕੁਝ ਲਗਾਤਾਰ ਹੇਠਾਂ ਵੀ ਰਹਿੰਦੇ ਨੇ।
ਹਾਂ, ਇਹ ਵੀ ਹੈ।
ਵਿਦਵਾਨਾਂ ਮੁਤਾਬਿਕ ਜੇਮਸ ਬੁਕਾਨਨ ਦਾ ਨਾਮ ਅਕਸਰ ਸਭ ਤੋਂ ਥੱਲੇ ਆਉਂਦਾ ਹੈ। ਖਾਸ ਕਰਕੇ ਘਰੇਲੂ ਯੁੱਧ ਤੋਂ ਪਹਿਲਾਂ ਉਹਨਾਂ ਦੀ ਲੀਡਰਸ਼ਿਪ ਤੇ ਸਵਾਲ ਉੱਠਦੇ ਨੇ।
ਹਾਂਜੀ, ਉਹਨਾਂ ਨੂੰ ਕਾਫੀ ਕਮਜ਼ੋਰ ਮੰਨਿਆ ਜਾਂਦਾ ਉਸ ਸੰਕਟ ਵੇਲੇ। ਤੇ ਐਂਡਰੂ ਜੌਨਸਨ ਦਾ ਨਾਮ ਵੀ ਆਉਂਦਾ ਹੈ।
ਅੱਛਾ, ਕਿਉਂ?
ਕਿਉਂਕਿ ਉਹਨਾਂ ਨੇ ਘਰੇਲੂ ਯੁੱਧ ਤੋਂ ਬਾਅਦ ਜਿਹੜੀ ਪੁਨਰ ਨਿਰਮਾਣ ਦੀ ਪ੍ਰਕਿਰਿਆ ਸੀ, ਉਹਨੂੰ ਕਾਫੀ ਕਮਜ਼ੋਰ ਕੀਤਾ, ਮਤਲਬ ਨਸਲੀ ਬਰਾਬਰੀ ਦੇ ਰਾਹ ਰੋੜੇ ਅਟਕਾਏ।
ਠੀਕ।
ਹਾਂਜੀ, ਤੇ ਇਹ ਸਿਰਫ ਵਿਅਕਤੀਗਤ ਅਸਫਲਤਾਵਾਂ ਨਹੀਂ ਹੁੰਦੀਆਂ, ਕਈ ਵਾਰ ਪੂਰਾ ਦੌਰ ਥੋੜਾ ਮਾੜਾ ਮੰਨਿਆ ਜਾਂਦਾ।
ਜਿਵੇਂ ਕਿ?
ਜਿਵੇਂ 19ਵੀਂ ਸਦੀ ਦਾ ਮੱਧ, ਉਹੀ ਘਰੇਲੂ ਯੁੱਧ ਤੋਂ ਪਹਿਲਾਂ ਵਾਲਾ ਸਮਾਂ, ਉਦੋਂ ਕਈ ਰਾਸ਼ਟਰਪਤੀ ਆਏ ਜਿਨ੍ਹਾਂ ਨੂੰ ਮਤਲਬ ਬਹੁਤ ਮਜ਼ਬੂਤ ਨਹੀਂ ਮੰਨਿਆ ਜਾਂਦਾ। ਇਸ ਦੇ ਉਲਟ ਜਿਵੇਂ ਦੇਸ਼ ਦੇ ਸੰਸਥਾਪਕਾਂ ਦਾ ਯੁੱਗ ਹੈ ਜਾਂ 20ਵੀਂ ਸਦੀ ਦਾ ਮੱਧ, FDR ਤੋਂ ਲੈ ਕੇ ਜੌਨਸਨ ਤੱਕ, ਉਹਨੂੰ ਆਮ ਤੌਰ ਤੇ ਮਜ਼ਬੂਤ ਲੀਡਰਸ਼ਿਪ ਵਾਲਾ ਦੌਰ ਮੰਨਦੇ ਨੇ।
ਤੇ ਹਾਲੀਆ ਰਾਸ਼ਟਰਪਤੀਆਂ ਬਾਰੇ ਕੀ? ਟਰੰਪ ਦਾ ਨਾਮ ਵੀ ਲਿਆ ਸੀ ਤੁਸੀਂ।
ਹਾਂ, ਕੁਝ ਸਰਵੇਖਣਾਂ ਵਿੱਚ, ਖਾਸ ਕਰਕੇ ਜਿਹੜੇ ਰਾਜਨੀਤਿਕ ਵਿਗਿਆਨੀਆਂ ਨੇ ਕੀਤੇ ਨੇ, ਉਹਨਾਂ ਵਿੱਚ Donald Trump ਨੂੰ ਕਾਫੀ ਹੇਠਾਂ ਰੱਖਿਆ ਗਿਆ ਹੈ। ਕਾਰਨ ਦਿੱਤੇ ਜਾਂਦੇ ਨੇ ਜਿਵੇਂ ਸਥਾਪਿਤ ਨਿਯਮਾਂ ਦੀ ਪਾਲਣਾ ਨਾ ਕਰਨਾ ਵਗੈਰਾ।
ਠੀਕ ਹੈ। ਅੱਛਾ, ਜੇ ਹੋਰ ਹਾਲੀਆ ਰਾਸ਼ਟਰਪਤੀਆਂ ਦੀ ਗੱਲ ਕਰੀਏ, ਜਿਵੇਂ ਰੀਗਨ, ਓਬਾਮਾ।
ਹਾਂਜੀ, ਰੋਨਲਡ ਰੀਗਨ ਤੇ ਬਰਾਕ ਓਬਾਮਾ, ਇਹ ਅਕਸਰ ਵਿਦਵਾਨਾਂ ਦੀਆਂ Top 10 ਜਾਂ ਟੌਪ 20 ਲਿਸਟਾਂ ਵਿੱਚ ਆਉਂਦੇ ਨੇ। ਬਿਲ ਕਲਿੰਟਨ, ਜਾਰਜ H.W. Bush, ਮਤਲਬ ਸੀਨੀਅਰ ਬੁਸ਼, ਤੇ Joe Biden ਵੀ ਕਈ ਸਰਵੇਖਣਾਂ ਵਿੱਚ ਚੰਗੀ ਰੈਂਕਿੰਗ ਹਾਸਲ ਕਰਦੇ ਨੇ।
ਤੇ ਇਹ ਵੀ ਸੁਣਿਆ ਕਿ ਕਈਆਂ ਦੀ ਰੈਂਕਿੰਗ ਸਮੇਂ ਨਾਲ ਬਦਲ ਜਾਂਦੀ ਹੈ, ਜਿਵੇਂ ਗ੍ਰਾਂਟ ਜਾਂ ਜੂਨੀਅਰ ਬੁਸ਼।
ਹਾਂ, ਬਿਲਕੁਲ। ਇਹ ਬਹੁਤ ਦਿਲਚਸਪ ਹੈ। ਯੂਲੀਸਿਸ ਐਸ ਗ੍ਰਾਂਟ, ਜਿਨ੍ਹਾਂ ਨੂੰ ਪਹਿਲਾਂ ਕਾਫੀ ਨੀਵਾਂ ਦਰਜਾ ਦਿੱਤਾ ਜਾਂਦਾ ਸੀ, ਹੁਣ ਉਹਨਾਂ ਦੀ ਰੈਂਕਿੰਗ ਕਾਫੀ ਸੁਧਰੀ ਹੈ। ਤੇ ਜਾਰਜ ਡਬਲਿਊ ਬੁਸ਼, ਮਤਲਬ ਜੂਨੀਅਰ ਬੁਸ਼, ਉਹਨਾਂ ਦੀ ਰੈਂਕਿੰਗ ਵੀ ਕੁਝ ਹਾਲੀਆ ਸਰਵੇਖਣਾਂ ਵਿੱਚ ਪਹਿਲਾਂ ਨਾਲੋਂ ਬਿਹਤਰ ਹੋਈ ਹੈ।
ਇਹ ਬਦਲਾਅ ਕਿਉਂ ਆਉਂਦਾ ਹੈ?
ਦੇਖੋ, ਇਹ ਦਰਸਾਉਂਦਾ ਹੈ ਕਿ ਇਤਿਹਾਸ ਨੂੰ ਦੇਖਣ ਦਾ ਨਜ਼ਰੀਆ ਬਦਲਦਾ ਰਹਿੰਦਾ ਹੈ। ਨਵੀਂ ਜਾਣਕਾਰੀ ਆਉਂਦੀ ਹੈ, ਸਮਾਜ ਦੀਆਂ ਕਦਰਾਂ ਕੀਮਤਾਂ ਬਦਲਦੀਆਂ ਹਨ ਤੇ ਸਮਾਂ ਬੀਤਣ ਨਾਲ ਅਸੀਂ ਘਟਨਾਵਾਂ ਨੂੰ ਸ਼ਾਇਦ ਥੋੜਾ ਵੱਖਰੇ ਢੰਗ ਨਾਲ ਦੇਖਣ ਲੱਗ ਪੈਂਦੇ ਹਾਂ।
ਸਹੀ ਗੱਲ ਹੈ।
ਇਤਿਹਾਸਕਾਰਾਂ ਨੂੰ ਪੁੱਛਦਾ ਹੈ, ਕੋਈ ਰਾਜਨੀਤਿਕ ਵਿਗਿਆਨੀਆਂ ਨੂੰ, ਤੇ ਉਹ ਸ਼ਾਇਦ ਵੱਖ-ਵੱਖ ਗੁਣਾਂ ਨੂੰ ਵੱਧ ਮਹੱਤਵ ਦਿੰਦੇ ਹੋਣ।
ਠੀਕ ਹੈ, ਇਹ ਤਾਂ ਹੋ ਗਈ ਵਿਦਵਾਨਾਂ ਦੀ ਗੱਲ, ਪਰ ਆਮ ਲੋਕਾਂ ਦੀ ਰਾਏ, ਉਹ ਵੀ ਤਾਂ ਹੁੰਦੀ ਹੈ।
ਹਾਂਜੀ, ਬਿਲਕੁਲ। ਤੇ ਉਹ ਕਈ ਵਾਰ ਵੱਖਰੀ ਹੁੰਦੀ ਹੈ। ਕਿਵੇਂ?
ਜਨਤਕ ਪੋਲ, ਜਿਵੇਂ ਗੈਲਪ ਵਗੈਰਾ ਕਰਦੇ ਨੇ, ਉਹ ਅਕਸਰ ਹਾਲੀਆ ਰਾਸ਼ਟਰਪਤੀਆਂ ਤੇ ਜ਼ਿਆਦਾ ਫੋਕਸ ਕਰਦੇ ਨੇ ਜਿਨ੍ਹਾਂ ਨੂੰ ਲੋਕਾਂ ਨੇ ਆਪ ਦੇਖਿਆ ਹੁੰਦਾ ਹੈ।
ਹਾਂ, ਇਹ ਤਾਂ ਹੈ।
ਤੇ ਆਮ ਲੋਕਾਂ ਵਿੱਚ ਰੀਗਨ, ਕੈਨੇਡੀ, ਕਲਿੰਟਨ ਇਹ ਅਕਸਰ ਬਹੁਤ ਪਸੰਦ ਕੀਤੇ ਜਾਂਦੇ ਨੇ, ਸ਼ਾਇਦ ਵਿਦਵਾਨਾਂ ਦੀ ਰੈਂਕਿੰਗ ਤੋਂ ਵੀ ਵੱਧ। ਤੇ ਇੱਥੇ ਇੱਕ ਹੋਰ ਚੀਜ਼ ਆਂਦੀ ਹੈ, ਯਾਦਗਾਰਤਾ। ਮਤਲਬ ਲੋਕ ਕਿਹੜੇ ਰਾਸ਼ਟਰਪਤੀਆਂ ਨੂੰ ਸਭ ਤੋਂ ਵੱਧ ਯਾਦ ਰੱਖਦੇ ਨੇ।
ਅੱਛਾ, ਇਹ ਵੀ ਮਾਇਨੇ ਰੱਖਦਾ ਹੈ। ਹਾਂ, ਕੁਝ ਖੋਜਾਂ ਦੱਸਦੀਆਂ ਨੇ ਕਿ ਹਾਲੀਆ ਰਾਸ਼ਟਰਪਤੀ ਜਿਵੇਂ ਓਬਾਮਾ, ਕਲਿੰਟਨ, ਬੁਸ਼ ਤੇ ਨਾਲ ਹੀ ਜਿਹੜੇ ਇਤਿਹਾਸਿਕ ਆਈਕਨ ਨੇ, ਵਾਸ਼ਿੰਗਟਨ, ਲਿੰਕਨ, ਇਹ ਸਭ ਤੋਂ ਵੱਧ ਯਾਦ ਕੀਤੇ ਜਾਂਦੇ ਨੇ।
ਤੇ ਬਾਕੀ?
19ਵੀਂ ਸਦੀ ਦੇ ਕਈ ਰਾਸ਼ਟਰਪਤੀ ਜਿਵੇਂ ਮਿਲਾਰਡ ਫਿਲਮੋਰ, ਫਰੈਂਕਲਿਨ ਪੀਅਰਸ, ਉਹਨਾਂ ਨੂੰ ਬਹੁਤ ਘੱਟ ਲੋਕ ਯਾਦ ਕਰਦੇ ਨੇ।
ਸਹੀ ਗੱਲ ਹੈ।
ਤੇ ਜਨਤਕ ਰਾਏ ਅਕਸਰ ਤਾਜ਼ਾ ਯਾਦਾਂ, ਮੀਡੀਆ 'ਚ ਕੀ ਚੱਲ ਰਿਹਾ ਹੈ, ਇਹਨਾਂ ਚੀਜ਼ਾਂ ਤੋਂ ਜ਼ਿਆਦਾ ਪ੍ਰਭਾਵਿਤ ਹੁੰਦੀ ਹੈ, ਜਦਕਿ ਵਿਦਵਾਨ ਸ਼ਾਇਦ ਲੰਬੇ ਸਮੇਂ ਦੇ ਅਸਰ ਤੇ ਜ਼ਿਆਦਾ ਧਿਆਨ ਦਿੰਦੇ ਨੇ। ਤੇ ਹਾਲੀਆ ਰਾਸ਼ਟਰਪਤੀਆਂ ਜਿਵੇਂ ਓਬਾਮਾ ਤੇ ਟਰੰਪ, ਉਹਨਾਂ ਬਾਰੇ ਤਾਂ ਜਨਤਕ ਰਾਏ ਬਹੁਤ ਵੰਡੀ ਹੋਈ ਹੈ। ਇਹ ਸਾਡੇ ਸਮੇਂ ਦੇ ਰਾਜਨੀਤਿਕ ਧਰੁਵੀਕਰਨ ਨੂੰ ਵੀ ਦਰਸਾਉਂਦਾ ਹੈ।
ਇੱਕ ਹੋਰ ਪਹਿਲੂ ਹੈ ਜਿਸ ਤੇ ਕੁਝ ਖੋਜਾਂ ਹੋਈਆਂ ਨੇ, ਉਹ ਹੈ ਨਸਲ ਤੇ ਵਿਭਿੰਨਤਾ ਦੇ ਮੁੱਦਿਆਂ ਬਾਰੇ ਰਾਸ਼ਟਰਪਤੀਆਂ ਦਾ ਰਵੱਈਆ।
ਹਾਂਜੀ, ਇਹ ਵੀ ਇੱਕ ਮਹੱਤਵਪੂਰਨ ਪਹਿਲੂ ਹੈ ਅੱਜਕੱਲ੍ਹ।
ਕੁਝ ਵਿਸ਼ਲੇਸ਼ਣਾਂ ਨੇ ਕੋਸ਼ਿਸ਼ ਕੀਤੀ ਹੈ ਰਾਸ਼ਟਰਪਤੀਆਂ ਨੂੰ ਉਹਨਾਂ ਦੇ ਵਿਚਾਰਾਂ ਤੇ ਨੀਤੀਆਂ ਦੇ ਆਧਾਰ ਤੇ ਵੰਡਣ ਦੀ, ਜਿਵੇਂ ਕੋਈ ਗੋਰੇ ਸਰਵੋੱਤਮਵਾਦੀ ਵਿਚਾਰ ਰੱਖਦਾ ਸੀ ਜਾਂ ਸੰਸਥਾਗਤ ਨਸਲਵਾਦ ਨੂੰ ਵਧਾਵਾ ਦਿੱਤਾ ਜਾਂ ਨਿਰਪੱਖ ਰਿਹਾ ਜਾਂ ਫਿਰ ਨਸਲਵਾਦ ਵਿਰੋਧੀ ਨੀਤੀਆਂ ਬਣਾਈਆਂ।
ਹਾਂ, ਤੇ ਇਹ ਬੜਾ ਗੁੰਝਲਦਾਰ ਕੰਮ ਹੈ, ਕਿਉਂਕਿ ਕਈ ਵਾਰ ਕਿਸੇ ਦੇ ਨਿੱਜੀ ਵਿਚਾਰ ਕੁਝ ਹੋਰ ਹੁੰਦੇ ਨੇ, ਪਰ ਉਹਨਾਂ ਦੀਆਂ ਨੀਤੀਆਂ ਦਾ ਅਸਰ ਕੁਝ ਹੋਰ ਹੁੰਦਾ ਹੈ।
ਜਿਵੇਂ?
ਜਿਵੇਂ ਕਈ ਵਾਰ ਲਿੰਕਨ ਜਾਂ ਟਰੂਮੈਨ ਬਾਰੇ ਕਿਹਾ ਜਾਂਦਾ ਕਿ ਉਹਨਾਂ ਦੇ ਕੁਝ ਨਿੱਜੀ ਵਿਚਾਰ ਸ਼ਾਇਦ ਉਸ ਸਮੇਂ ਦੇ ਹਿਸਾਬ ਨਾਲ ਨਸਲਵਾਦੀ ਸਨ, ਪਰ ਉਹਨਾਂ ਦੀਆਂ ਨੀਤੀਆਂ ਨੇ ਨਸਲੀ ਬਰਾਬਰੀ ਨੂੰ ਅੱਗੇ ਵਧਾਇਆ। ਤੇ ਕੁਝ ਹੋਰ ਖੋਜਾਂ ਨੇ ਸਿਰਫ ਉਹਨਾਂ ਦੀ ਬਿਆਨਬਾਜ਼ੀ, ਮਤਲਬ ਉਹ ਵਿਭਿੰਨਤਾ ਬਾਰੇ ਬੋਲਦੇ ਕਿਵੇਂ ਸਨ, ਉਸ ਦਾ ਵਿਸ਼ਲੇਸ਼ਣ ਕੀਤਾ ਹੈ, ਜਿਸ ਵਿੱਚ ਓਬਾਮਾ ਨੂੰ ਉੱਚਾ ਦਰਜਾ ਦਿੱਤਾ ਗਿਆ ਤੇ ਟਰੰਪ ਨੂੰ ਨੀਵਾਂ।
ਠੀਕ ਹੈ। ਅਸੀਂ ਇਹ ਸਿਰਫ ਖੋਜਾਂ ਦੇ ਨਤੀਜੇ ਦੱਸ ਰਹੇ ਹਾਂ, ਇਹਨਾਂ ਦਾ ਸਮਰਥਨ ਜਾਂ ਵਿਰੋਧ ਨਹੀਂ ਕਰ ਰਹੇ ਹਾਂ।
ਬਿਲਕੁਲ, ਇਹ ਸਿਰਫ ਜਾਣਕਾਰੀ ਹੈ। ਤੇ ਇਹ ਮੁੱਦਾ ਦਿਖਾਉਂਦਾ ਹੈ ਕਿ ਰਾਸ਼ਟਰਪਤੀਆਂ ਦਾ ਮੁਲਾਂਕਣ ਕਰਨਾ ਕਿੰਨਾ ਔਖਾ ਹੋ ਸਕਦਾ, ਖਾਸ ਕਰਕੇ ਜਦੋਂ ਅਸੀਂ ਅੱਜ ਦੀਆਂ ਕਦਰਾਂ ਕੀਮਤਾਂ ਨੂੰ ਇਤਿਹਾਸ ਤੇ ਲਾਗੂ ਕਰਦੇ ਹਾਂ।
ਇਹ ਸਾਨੂੰ ਯਾਦ ਦਿਲਾਉਂਦਾ ਹੈ ਕਿ ਇਤਿਹਾਸ ਸਿਰਫ ਤੱਥ ਨਹੀਂ, ਸਗੋਂ ਉਹਨਾਂ ਦੀ ਵਿਆਖਿਆ ਵੀ ਹੈ ਤੇ ਉਹ ਬਦਲਦੀ ਰਹਿੰਦੀ ਹੈ।
ਸਹੀ ਗੱਲ ਹੈ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਨਿਕਲਦਾ ਹੈ?
ਇਹੀ ਕਿ ਰਾਸ਼ਟਰਪਤੀਆਂ ਦੀ ਰੈਂਕਿੰਗ ਕੋਈ ਸਿੱਧੀ ਸਾਦੀ ਇੱਕ ਜਵਾਬ ਵਾਲੀ ਗੱਲ ਨਹੀਂ ਹੈ।
ਹਾਂ, ਇਹ ਤਾਂ ਸਾਫ਼ ਹੈ। ਇਹ ਨਿਰਭਰ ਕਰਦਾ ਹੈ ਕਿ ਪੁੱਛ ਕੌਣ ਰਿਹਾ, ਵਿਦਵਾਨ ਜਾਂ ਆਮ ਲੋਕ।
ਹਾਂਜੀ, ਤੇ ਕਦੋਂ ਪੁੱਛ ਰਿਹਾ, ਕਿਉਂਕਿ ਸਮੇਂ ਨਾਲ ਨਜ਼ਰੀਆ ਬਦਲਦਾ ਹੈ।
ਬਿਲਕੁਲ। ਤੇ ਕਿਹੜੇ ਮਾਪਦੰਡ ਵਰਤੇ ਜਾ ਰਹੇ ਨੇ, ਆਰਥਿਕਤਾ, ਲੀਡਰਸ਼ਿਪ, ਨੈਤਿਕਤਾ, ਸਮਾਜਿਕ ਨਿਆਂ।
ਹਾਂ, ਇਹ ਸਭ ਚੀਜ਼ਾਂ ਮਾਇਨੇ ਰੱਖਦੀਆਂ ਨੇ।
ਤਾਂ ਇਹ ਰੈਂਕਿੰਗ ਸਿਰਫ ਅਤੀਤ ਬਾਰੇ ਨਹੀਂ ਦੱਸਦੀਆਂ, ਸਗੋਂ ਸਾਡੇ ਆਪਣੇ ਬਾਰੇ, ਸਾਡੀਆਂ ਅੱਜ ਦੀਆਂ ਕਦਰਾਂ ਕੀਮਤਾਂ ਬਾਰੇ ਵੀ ਦੱਸਦੀਆਂ ਨੇ।
ਬਿਲਕੁਲ ਸਹੀ। ਤੇ ਇੱਥੇ ਇੱਕ ਆਖਰੀ ਸਵਾਲ ਛੱਡ ਜਾਂਦੇ ਹਾਂ ਸੋਚਣ ਲਈ।
ਹਾਂਜੀ।
ਜਿਵੇਂ ਅਸੀਂ ਦੇਖਿਆ ਕਿ ਗ੍ਰਾਂਟ ਜਾਂ ਜਾਰਜ ਡਬਲਿਊ ਬੁਸ਼ ਵਰਗੇ ਰਾਸ਼ਟਰਪਤੀਆਂ ਦੀ ਇਤਿਹਾਸਿਕ ਸਾਖ ਕਿਵੇਂ ਸਮੇਂ ਨਾਲ ਬਦਲੀ ਹੈ, ਤਾਂ ਜ਼ਰਾ ਸੋਚੋ, ਅੱਜ ਤੋਂ 50 ਸਾਲ ਬਾਅਦ ਕਿਹੜਾ ਮੌਜੂਦਾ ਜਾਂ ਹਾਲ ਹੀ ਦਾ ਰਾਸ਼ਟਰਪਤੀ ਹੋਵੇਗਾ ਜਿਸ ਦੀ ਵਿਰਾਸਤ ਨੂੰ ਅਸੀਂ ਸ਼ਾਇਦ ਬਿਲਕੁਲ ਵੱਖਰੇ ਢੰਗ ਨਾਲ ਦੇਖ ਰਹੇ ਹੋਵਾਂਗੇ, ਤੇ ਕਿਉਂ?
ਵਾਹ, ਇਹ ਤਾਂ ਸੋਚਣ ਵਾਲੀ ਗੱਲ ਹੈ।